ਸਰ, ਜਿਹੜੇ ਅੱਜ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ, ਕਿਸ ਆਧਾਰ ਤੇ ਚਲਾਇਆ ਜਾ ਰਿਹਾ, ਕੀ ਮੋਟਿਵ ਹੈ?
ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਇਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਪੂਰੇ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ ਇਹ। ਤੇ ਕਾਰਡਨ ਐਂਡ ਸਰਚ ਆਪਰੇਸ਼ਨ ਹੈਗਾ ਇਹ। ਇਹਦੇ ਵਿੱਚ ਅਸੀਂ ਇਕੱਲਾ ਇਕੱਲਾ ਘਰ ਚੈੱਕ ਕਰ ਰਹੇ ਹਾਂ। ਇਸ ਤਰ੍ਹਾਂ ਅੱਜ ਸਿਟੀ ਕੁਰਾਲੀ ਬੰਗਾਲਾ ਬਸਤੀ ਜਿਹੜੀ ਉਹ ਚੈੱਕ ਕੀਤੀ ਜਾ ਰਹੀ ਆ, ਪਲੱਸ ਇੱਥੇ ਜਿਹੜੇ ਇਸ ਦੇ ਆਲੇ ਦੁਆਲੇ ਨਾਕੇ ਲਾ ਕੇ ਜਿਹੜੇ ਵਹੀਕਲ ਹੈਗੇ ਉਹ ਵੀ ਚੈੱਕ ਕਰ ਰਹੇ ਆ। ਇਕੱਲੇ ਇਕੱਲੇ ਘਰ ਦੇ ਵਿੱਚ ਜਿਹੜਾ ਸ਼ੱਕੀ ਵਿਅਕਤੀ ਆ ਉਹਨੂੰ ਵੈਰੀਫਾਈ ਕੀਤਾ ਜਾ ਰਿਹਾ। ਜੇ ਅਗਰ ਕਿਸੇ ਕੋਲੋਂ ਕੁਝ ਸ਼ੱਕੀ ਚੀਜ਼ ਮਿਲਦੀ ਹੈ ਤਾਂ ਉਹਦੇ ਖਿਲਾਫ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਊਗੀ।
ਜਿਹੜਾ ਇਹ ਸਰਚ ਅਭਿਆਨ ਇਸ ਸਮੇਂ ਚੱਲ ਰਿਹਾ ਹੈ ਤੁਹਾਡਾ, ਇਹ ਸਵੇਰ ਤੋਂ ਅਸੀਂ ਦੇਖ ਰਹੇ ਹਾਂ, ਤੇ ਕੁਝ ਪ੍ਰਾਪਤੀ ਹੋਈ ਹੈ ਜਾਂ ਨਹੀਂ?
ਨਹੀਂ, ਅਸੀਂ ਤਾਂ ਦੇਖੋ ਜੀ ਵੈਰੀਫਾਈ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ ਘਰ ਜੇ ਸਟਾਰਟਿੰਗ ਕੀਤੀ ਆ, ਸਾਰੀ ਜਿੰਨੀ ਵੀ ਬਗਾਲਾ ਬਸਤੀ ਹੈ ਸਾਰੀ ਚੈੱਕ ਕਰਾਂਗੇ। ਤੇ ਸਾਡੇ ਕੋਲ ਕੁਝ ਨਾਮ ਵੀ ਹੈਗੇ ਆ, ਉਹਨਾਂ ਨੂੰ ਵੀ ਅਸੀਂ ਵੈਰੀਫਾਈ ਕਰਾਂਗੇ ਇੱਕ ਵਾਰ। ਜੇ ਕੁਝ ਉਹਨਾਂ ਕੋਲੋਂ ਕੋਈ ਵੀ ਨਸ਼ੀਲੀ ਜਾਂ ਕੋਈ ਹੋਰ ਚੀਜ਼ ਮਿਲਦੀ ਆ ਤੇ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਖਿਲਾਫ।
ਜਿਹੜਾ ਲੋਕਾਂ ਦੀ ਹੋਰ ਸ਼ਿਕਾਇਤ ਹੈ ਵੀ ਚਿੱਟਾ ਸਰੇਆਮ ਵਿਕ ਰਿਹਾ ਹੈ, ਉਹ ਕਹਿੰਦੇ ਪੁਲਿਸ ਸਾਨੂੰ ਫੜ ਨਹੀਂ ਸਕਦੀ ਹੈਗੀ, ਕਿਉਂਕਿ ਕਹਿੰਦੇ ਜੀ ਮੰਥਲੀਆਂ ਦਿੰਦੇ ਹਾਂ ਅਸੀਂ, ਤੇ ਉਹਨਾਂ ਕੋਲ ਹਥਿਆਰ ਵੀ ਹੁੰਦੇ ਆ, ਕਿਰਚਾਂ ਵਿੱਚ ਚੱਕੀ ਫਿਰਦੇ ਹੁੰਦੇ ਹਨ। ਤੇ ਜੋ ਪੁਲਿਸ ਮੁਲਾਜ਼ਮ ਗੱਲ ਕੀਤੀ, ਉਹ ਕਹਿੰਦਾ ਸਾਡੀ ਨਫਰੀ ਘੱਟ ਹੈ, ਮੁਲਾਜ਼ਮ ਘੱਟ ਨੇ। ਇੱਕ ਮੁਲਾਜ਼ਮ 24 ਘੰਟੇ ਡਿਊਟੀ ਦੇ ਰਿਹਾ ਹੈ। ਉਹ ਦੇਖੋ ਵੀ ਮਸ਼ੀਨਾਂ ਤਾਂ ਹੈ ਨਹੀਂ, ਇਨਸਾਨ ਨੇ ਅਕਸਰ, ਕਿ ਨਫਰੀ ਕਿਉਂ ਨਹੀਂ ਵਧਾਈ ਜਾਂਦੀ ਥਾਣਿਆਂ ਵਿੱਚ?
ਦੇਖੋ, ਮੈਂ ਆਪਣਾ ਨੰਬਰ ਵੈਸੇ ਸਭ ਨੂੰ ਦਿੱਤਾ ਵਾ ਹੈ, ਕਿਉਂਕਿ ਜਦੋਂ ਜੇ ਤੁਹਾਨੂੰ ਲੱਗਦਾ ਕਿ ਥਾਣਿਆਂ ਵਿੱਚ ਨਹੀਂ ਕੋਈ ਸੁਣਦਾ ਤੁਹਾਡੀ ਗੱਲਬਾਤ, ਮੇਰੇ ਫੋਨ ਤੇ ਕਰੋ ਫੋਨ, ਸਰਕਾਰੀ ਫੋਨ ਆ, ਮੇਰਾ ਪਰਸਨਲ ਫੋਨ ਉਹ ਵੀ ਮੈਂ ਦਿੱਤਾ ਹੈ। ਤੇ ਮੈਨੂੰ ਕਦੀ ਵੀ ਕੋਈ ਵੀ ਇਨਫੋਰਮੇਸ਼ਨ ਦਿਓ, ਆਪਣੇ ਤੌਰ ਤੇ ਮੈਂ ਆਪਣਾ ਵੈਰੀਫਾਈ ਕਰਾ ਕੇ ਜਿਹੜੀ ਬਣਦੀ ਕਾਰਵਾਈ ਜਿਹੜੀ ਉਹਨਾਂ ਦੇ ਉੱਪਰ ਕੀਤੀ ਜਾਊਗੀ।
ਥਾਣੇ 'ਚ ਨਫਰੀ ਕਿਉਂ ਨਹੀਂ ਵਧਾਈ ਜਾ ਰਹੀ? ਕਿਉਂ ਮੁਲਾਜ਼ਮ ਇੰਨੇ ਘੱਟ, ਡਿਊਟੀਆਂ ਜ਼ਿਆਦੀਆਂ?
ਦੇਖੋ, ਜਿਸ ਤਰ੍ਹਾਂ ਹੁਣ ਤੁਸੀਂ ਪਿੱਛੇ ਜਿਹੇ ਵੀ ਸੀਐਮ ਸਾਹਿਬ ਦੀ ਸਟੇਟਮੈਂਟ ਵੀ ਆਈ ਸੀ, ਉਹਦੇ ਵਿੱਚ ਹੋਰ ਭਰਤੀ ਕਰ ਰਹੇ ਆ। ਇਸ ਕਰਕੇ ਜਿਹੜੇ ਆ ਹੁਣ ਵੀ ਜਿਹੜੀਆਂ ਟ੍ਰਾਂਸਫਰ ਹੋਈਆਂ ਹੈ, ਤੇ ਇਹ ਅਸੀਂ ਆਪਣੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨੂੰ ਇਹਦੇ ਬਾਰੇ ਦੱਸਿਆ ਹੈ ਤੇ ਜਿਹੜੀ ਹੈਗੀ ਵੱਧ ਤੋਂ ਵੱਧ ਨਫਰੀ ਹੁਣ ਥਾਣਿਆਂ 'ਚ ਹੋਰ ਵਧਾਈ ਜਾਊਗੀ।
ਪਬਲਿਕ ਤੋਂ ਕੀ ਸਹਿਯੋਗ ਚਾਹੁੰਦੇ ਜਾਂ ਕੀ ਮੈਸੇਜ?
ਦੇਖੋ, ਮੈਂ ਪਬਲਿਕ ਤੋਂ ਇਹੀ ਸਹਿਯੋਗ ਚਾਹੁੰਦਾ ਹਾਂ ਕਿ ਜੇ ਤੁਹਾਡੇ ਆਸ-ਪਾਸ ਕੋਈ ਵੀ ਨਸ਼ਾ ਵੇਚਦਾ ਹੈ, ਕਿਉਂਕਿ ਪੁਲਿਸ ਦੀ ਸਪੋਰਟ ਤੋਂ ਬਿਨਾਂ ਜਿਹੜੀ ਪੁਲਿਸ ਵੀ ਕੁਝ ਨਹੀਂ ਕਰ ਸਕਦੀ। ਆਪਣੇ ਲੈਵਲ ਤੇ ਤਾਂ ਅਸੀਂ ਜਿਹੜਾ ਹੈਗਾ ਬਹੁਤ ਜ਼ਿਆਦਾ ਹਾਰਡ ਵਰਕ ਕਰਦੇ ਹਾਂ, ਪਰ ਪਬਲਿਕ ਜੇ ਸਾਨੂੰ ਸੂਚਨਾ ਦਊਗੀ, ਕਿਉਂਕਿ ਉਹਦੀ ਅਸੀਂ ਸੂਚਨਾ ਹਮੇਸ਼ਾ ਗੁਪਤ ਰੱਖਾਂਗੇ। ਪਹਿਲਾਂ ਵੀ ਮੈਨੂੰ ਇੱਕ ਦੋ ਵਾਰ ਇੱਦਾਂ ਸੂਚਨਾ ਆਈਆਂ ਸੀ ਜਿਨ੍ਹਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਸੀ। ਤੇ ਹੁਣ ਵੀ ਪਬਲਿਕ ਨੂੰ ਮੇਰੀ ਇਹੀ ਹੈ ਕਿ ਮੈਂ ਸਭ ਨੂੰ ਆਪਣੇ ਨੰਬਰ ਦਿੱਤੇ ਪਏ ਆ, ਤੇ ਐਨੀ ਟਾਈਮ ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰੋ, ਤੇ ਜਿਹੜੇ ਵੀ ਤੁਹਾਡੇ ਏਰੀਏ ਦੇ ਵਿੱਚ ਕੋਈ ਨਸ਼ਾ ਵੇਚਦਾ ਤੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ।
ਲੋਕਾਂ ਦਾ ਕਹਿਣਾ ਜੀ, ਡਰਦੇ ਵੀ ਨੇ ਲੋਕ ਤਾਂ ਨਹੀਂ ਪੁਲਿਸ ਨੂੰ ਸੂਚਿਤ ਕਰਦੇ, ਕਿਉਂਕਿ ਅਗਰ ਪੁਲਿਸ ਨੂੰ ਸੂਚਨਾ ਦਿੰਦੇ ਆ ਨਾ ਤਾਂ ਬੰਦੇ ਛੁੱਟ ਜਾਂਦੇ ਆ ਤੇ ਉਹਨਾਂ ਦੂਸਰੇ ਪੈਂਦੇ ਕੁੱਟਮਾਰ ਕਰ ਦਿੰਦੇ ਆ ਉਹਨਾਂ ਲੋਕਾਂ ਨਾਲ ਫਿਰ ਉਹ ਕਿਉਂਕਿ ਡਰਦੇ ਕਿਉਂ ਸਾਹਮਣੇ ਨਹੀਂ ਆ ਰਹੇ ਇਸ ਕਰਕੇ।
ਦੇਖੋ ਇਹ ਦੇਖੋ, ਇਹ ਬਿਲਕੁਲ ਨਹੀਂ ਹੋਊਗਾ ਜੀ। ਇਹ ਮੇਰਾ ਨੰਬਰ ਦਿੱਤਾ ਵਾ ਇਹ, ਕਿਉਂਕਿ ਮੈਂ ਅੱਗੇ ਵੀ ਕਾਫੀ ਇਦਾਂ ਦੇ ਜਿਹੜੇ ਕੋਈ ਇਦਾਂ ਦੇ ਸ਼ਰਾਰਤੀ ਅਨਸਰ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਆ। ਜੋ ਮੁੱਲਾਂਪੁਰ ਏਰੀਆ ਹੈ, ਮਾਜਰੀ ਏਰੀਆ ਹੈ, ਹਰ ਪਾਸੇ ਆਪਾਂ ਕਿਸੇ ਨੂੰ ਨਹੀਂ ਛੱਡਿਆ। ਤੇ ਸਿਟੀ ਕੁਰਾਲੀ ਵਿੱਚ ਵੀ ਆਉਣ ਵਾਲੇ ਟਾਈਮ ਵਿੱਚ ਤੁਸੀਂ ਦੇਖੋਗੇ ਕਿ ਵਿਦਇਨ 1 ਵੀਕ ਜਿਹੜੇ ਇਦਾਂ ਦੇ ਕੋਈ ਹੋਰ ਵੀ ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਜੇਲ੍ਹ 'ਚ ਭੇਜਿਆ ਜਾਊਗਾ ਜੀ।
ਹੁਣ ਸਰੇਆਮ ਦੇਖੋ, ਕੱਲ ਸਨੈਚਿੰਗ ਹੋਈ ਹੈ, ਉਹ ਨਸ਼ੇੜੀ ਕਿਸੇ ਬੰਦੇ ਸਨ, ਸਰੇਆਮ ਟੀਵੀ ਦੇ ਕੋਲ ਵਾਲੇ ਖੋਹ ਕੇ ਲੈ ਗਏ।
ਦੇਖੋ, ਉਹਦੇ ਵਿੱਚੋਂ ਅਸੀਂ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ। ਇਹ ਵੀ 2-4 ਦਿਨ 'ਚ ਅਸੀਂ ਫੜ ਕੇ ਜਿਹੜੇ ਹੈਗੇ ਜੇਲ੍ਹ 'ਚ ਭੇਜ ਦਾਂਗੇ ਜੀ।
Thank you ਜੀ।